ਗਿਆ। ਇਹਨੂੰ ਕਹਿੰਦੇ ਗੁਰੂ ਦੀ ਕਲਾ ਵਰਤਣੀ। ਕਲਾ ਤੇ ਤੁਸੀਂ ਕੱਲ ਵੀ ਚੰਡੀਗੜ੍ਹ ਏਅਰਪੋਰਟ ਤੇ ਵਰਤਦੀ ਵੇਖੀ ਆ। ਕੁਲਵਿੰਦਰ ਕੌਰ ਨੌਕਰੀ ਤੇ ਭਾਵੇਂ ਸਰਕਾਰੀ ਕਰਦੀ ਆ, ਪਰ ਜਦੋਂ ਗੱਲ ਅਣਖ ਦੀ ਆਵੇ, ਗੈਰਤ ਦੀ ਆਵੇ, ਫਿਰ ਭਾਵੇਂ ਐਮਪੀ ਹੋਵੇ ਤੇ ਭਾਵੇਂ ਐਮਪੀ ਦਾ ਪਿਓ ਹੋਵੇ, ਚਪੇੜ ਤੇ ਵੱਜ ਹੀ ਜਾਂਦੀ ਆ। ਹੁਣ ਮੇਰੇ ਹਿਸਾਬ ਨਾਲ ਕੰਗਣਾ ਜਦੋਂ ਵੀ ਚੰਡੀਗੜ੍ਹ ਏਅਰਪੋਰਟ ਲਾਗੋਂ ਲੰਘਿਆ ਕਰੂਗੀ ਜਾਂ ਚੰਡੀਗੜ੍ਹ ਚੋਂ ਲੰਘ ਕਰੂ, ਗੱਲ੍ਹ ਚੋਂ ਧੂੰਆਂ ਤੇ ਜ਼ਰੂਰ ਉਹਦੇ ਨਿਕਲਿਆ ਕਰੂ। ਇੱਕ ਵਾਰੀ ਲੋਕਾਂ ਨੂੰ ਐਮਪੀ ਬਣ ਕੇ ਹਾਰ ਪੈਂਦੇ ਆ। ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਚਪੇੜਾਂ ਵੀ ਵੱਜ ਗਈਆਂ ਵਾ। ਚਪੇੜਾਂ ਦਾ ਇਤਿਹਾਸ ਵੀ ਬੜਾ ਪੁਰਾਣਾ। ਸਿੱਖਾਂ 'ਚ ਸਭ ਤੋਂ ਪਹਿਲੀਆਂ ਚਪੇੜਾਂ ਕਦੀ ਬਾਬੇ ਬਿਧੀ ਚੰਦ ਨੇ ਭਗਵਾਨ ਦਾਸ ਘੇਰੜ ਨੂੰ ਮਾਰੀਆਂ ਸੀ, ਉਹ ਵੀ ਗਾਲਾਂ ਕੱਢਦਾ ਸੀ। ਸਿੱਖ ਇਤਿਹਾਸ 'ਚ ਦੂਜੀਆਂ ਚਪੇੜਾਂ ਬਾਬੇ ਬਿਧੀ ਚੰਦ ਨੇ ਪੈਂਦੇ ਖਾਂ ਨੂੰ ਮਾਰੀਆਂ ਸੀ ਕਰਤਾਰਪੁਰ, ਉਹ ਵੀ ਗਾਲਾਂ ਕੱਢਦਾ ਸੀ। ਇਤਿਹਾਸ 'ਚ ਤੀਜੀ ਚਪੇੜ ਬਾਬੇ ਖੜਕ ਸਿੰਘ ਨੇ ਮਾਰੀ ਸੀ ਅੱਠ ਜੂਨ ਨੂੰ ਗਿਆਨੀ ਜੈਲ ਸਿੰਘ ਦੀ ਗੱਲ ਦੇ ਉੱਤੇ, ਰਾਸ਼ਟਰਪਤੀ ਸੀ, ਨੇੜੇ ਹੋ ਗਿਆ ਗੱਲ ਕਰਨ ਵਾਸਤੇ ਤੇ ਸੰਤਾਂ ਨੇ ਫਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ। ਇੱਕ ਚਪੇੜ ਗਿਆਰਾਂ ਨਵੰਬਰ ਨੂੰ ਵੱਜੀ ਸੀ ਜਗਤਾਰ ਸਿੰਘ ਹਵਾਰੇ ਦੇ ਹੱਥਾਂ ਵਿੱਚੋਂ ਵੱਜੀ ਸੀ ਨਿਸ਼ਾਂਤ ਸ਼ਰਮੇ ਨੂੰ, ਗੂੰਜ ਅੱਜ ਤੱਕ ਸੁਣਦੀ ਆ। ਹੁਣ ਜਦੋਂ ਛੇ ਜੂਨ ਆਇਆ ਕਰੂਗੀ ਤੇ ਅੱਬੜ ਵਾਏ ਬੀਬੀ ਕੰਗਨਾ ਰਣੌਤ ਉੱਠਿਆ ਕਰੂਗੀ ਵੀ ਹਾਏ ਛੇ ਜੂਨ ਆ ਗਈ ਆ, ਮੈਂ ਪੰਗਾ ਕਿੰਨਾ ਬੰਦਿਆਂ ਨਾਲ ਲੈ।